ਆ ਸਾਡਾ ਪ੍ਰਾਈਜ਼ ਹੈ ਜੀ, ਲੈ ਕੇ ਆਏ, ਸਨਮਾਨਿਤ ਮਿਲਿਆ ਜੀ ਸਾਨੂੰ।
ਆਹ ਪ੍ਰਾਈਜ਼ ਮਿਲਿਆ ਜੀ। ਵਾਹ ਜੀ ਵਾਹ, ਸ਼ਹੀਦ ਬੌਬੀ ਧਨੌਰੀ ਜੀ।
ਬੌਬੀ ਧਨੌਰੀ ਬੋਲਦਾ ਜੀ ਮੈਂ। ਹਾਂਜੀ, ਕਬੱਡੀ ਦਾ।
ਕਬੱਡੀ ਖਿਡਾਰੀ ਬੌਬੀ ਧਨੌਰੀ ਤੁਸੀਂ ਹੈ?
ਹਾਂਜੀ
ਹਾਂ,
ਵਾਹ ਜੀ ਵਾਹ, ਕਬੱਡੀ ਦਾ ਖਿਡਾਰੀ।
ਹਾਂਜੀ ਹਾਂਜੀ।
ਇੱਕ ਇੱਕ ਨੰਬਰ ਗੇਮ ਖੇਡੀ ਇਹਨੇ
ਖਿਡਾਰੀ ਦਾ ਖਿਡਾਰੀ।
ਦੇਖੋ,
ਹਾਂ,
ਆਪਣੇ ਟਾਈਮ 'ਚ।
ਮੇਰੇ ਨਾਲ ਕਿਸੇ ਨੇ ਹੈਲਪ ਨਹੀਂ ਕਰੀ। ਕੋਈ ਮੇਰੀ ਹੈਲਪ ਕਰੇ ਤਾਂ ਮੈਨੂੰ ਬਹੁਤ ਮਿਹਰਬਾਨੀ ਹੈ।
ਕੋਈ ਨਹੀਂ, ਗੱਲ ਕਰ ਤੂੰ ਆਪਣੇ ਚੈਨਲ ਤੇ ਆ ਤੂੰ ਸਾਡੇ।
ਹੈਂ ਮੇਰੀ ਮੇਰੇ ਸਾਰਾ ਕੱਚਾ ਮਕਾਨ ਹੈ ਜੀ, ਲੈਟਰਿੰਗ ਬਾਥਰੂਮ ਮੇਰੇ ਕੋਲ ਨਹੀਂ ਹੈ।
ਨਹੀਂ, ਕਿਆ ਕਿਆ ਮਾਰ ਕੇ ਕਿਆ ਕਿਆ ਮਾਰਿਆ ਕਬੱਡੀ 'ਚ
ਕਬੱਡੀ 'ਚ ਤਾਂ ਕੋਈ ਛੱਡੇ ਹੀ ਨਹੀਂ ਹੈ ਜੀ, ਆਪਾਂ
ਤੁਹਾਡੀ ਤਾਂ ਬੱਲੇ ਬੱਲੇ ਛੱਡਿਆ ਨਹੀਂ ਉਹ
ਹੈਂ?
ਸਟਾਰ ਰਹੇ ਹਾਂ ਆਪਣੇ ਟਾਈਮ 'ਚ ਜੀ।
ਅੱਛਾ, ਹੁਣ ਕਿੰਨੀ ਉਮਰ ਹੋ ਗਈ?
ਪਰ ਮੈਂ ਮੇਰੇ ਚਾਲੀ ਪੰਤਾਲੀ ਬਵੰਜਾ ਪੰਜਾਹ ਸਾਲ ਦੀ ਹੋ ਗਈ ਜੀ।
ਬਣਾ ਪੰਜਾਹ ਦੇ ਗੇਟ 'ਚ ਹੋ ਗਿਆ।
ਪੰਜਾਹ ਸਾਲ ਦੀ ਉਮਰ ਹੋ ਗਈ। ਨਾਂ ਹੈ ਬੌਬੀ ਧਨੌਰੀ।
ਹਾਂਜੀ, ਧਨੌਰੀ।
ਬੌਬੀ ਧਨੌਰੀ ਤੇਰੀ ਉਹ ਗੱਲ ਕਰਦਾ ਕੋਈ
ਇਹ ਉਹ ਵੀ ਇਹ
ਹਾਂਜੀ,
ਹਾਂ, ਉਹ ਪਹਿਲਾ ਮੁੰਡਾ ਇੱਕ ਹੋਰ ਤਾਂ
ਪਿੱਛੇ ਕਮੈਂਟ ਕਰਿਆ ਤਾਂ। ਹਾਂ, ਉਹਦਾ ਕਹਿਣਾ ਉਹਦਾ।
ਉਹ ਪਰਮਜੀਤ ਮਰ ਲਿਆ ਜੀ, ਮੁੰਡਾ ਲੂੰਡ ਮਰ ਲਿਆ ਜੀ।
ਉਹ ਮਰ ਲਿਆ ਮੁੰਡਾ।
ਅੱਛਾ ਅੱਛਾ, ਬੌਬੀ ਧਨੌਰੀ।
ਹੁਣ ਮੈਂ ਇਕੱਲਾ ਹੀ, ਮੇਰੇ ਮਾਪੇ ਹੈ ਨਹੀਂ, ਨਾ ਭੈਣ ਭਾਈ, ਮੈਂ ਇਕੱਲਾ ਹੀ ਹਾਂ ਜੀ।
ਆਪਣੀਆਂ
ਨਹੀਂ,
ਮੈਂ
ਆਪ- ਆ-
ਸਰਕਾਰਾਂ ਸਰਕਾਰਾਂ ਨੇ ਕੁਝ ਕੀਤਾ ਨਹੀਂ
ਮੇਰੀ ਕੋਈ ਹੈਲਪ ਨਹੀਂ ਕਰੀ ਜੀ,
ਸਰਕਾਰਾਂ ਨੇ ਤਾਂ ਪੱਕੀ ਫੇਸ ਨਹੀਂ ਕਰੀ ਕਿਸੇ ਨੇ
ਹੈ?
ਮੇਰੀ ਕਿਸੇ ਨੇ ਹੈਲਪ ਨਹੀਂ ਕਰੀ।
ਅੱਛਾ,
ਮੈਂ ਇਕੱਲਾ ਹੀ ਹਾਂ ਜੀ, ਨਾ ਮੇਰੇ ਲੈਟਰਿੰਗ ਬਾਥਰੂਮ ਹੈ।
ਆਪਣੇ ਅ,
ਮੈਂ ਤਾਂ ਬਹੁਤ ਕੋਈ ਨਹੀਂ, ਮੈਂ ਇਕੱਲਾ ਹੀ ਹਾਂ ਜੀ,
ਨਹੀਂ ਘਰ ਕੌਣ, ਮਾਤਾ ਨਹੀਂ ਹੈਗੀ, ਮਾਂ ਵੀ ਨਹੀਂ ਹੈ?
ਇਕੱਲਾ ਹੀ ਹੈ,
ਨਾ ਮਾਂ ਨਾ ਬਾਪ ਜੀ।
ਕੋਈ ਨਹੀਂ ਹੈ ਜੀ,
ਇੱਕ ਮਿੰਟ ਨੂੰ ਬੋਲ ਲੈਂਦੇ। ਹਾਂ,
ਮੇਰਾ ਕੋਈ ਨਹੀਂ ਜੀ, ਮੈਂ ਇਕੱਲਾ ਹੀ ਹਾਂ।
ਜਮੀ ਕੱਲਾ ਹੈ। ਮਾਂ ਮਾਂ ਕਿੱਥੇ ਗਈ?
ਹਾਂਜੀ, ਮੇਰੇ ਕੀ ਡੈਥ ਸਾਰੇ ਸਾਰੇ, ਮੈਂ ਇਕੱਲਾ ਹੀ ਹਾਂ, ਮੇਰੀ ਕਿਸੇ ਨੇ ਹੈਲਪ ਨਹੀਂ ਕਰੀ।
ਅੱਛਾ,
ਮੈਂ ਫਿਰਦਾ ਇੱਦਾਂ ਹੀ।
ਹੈਲਪ ਮੇਰੀ ਸੁਣ ਗੱਲ ਬੌਬੀ ਧਨੌਰੀ, ਤੂੰ ਆਪਣੇ ਟਾਈਮ ਦਾ ਤੂੰ ਦੱਸਿਆ ਵੀ ਮੈਂ ਸਟਾਰ ਰਿਹਾ ਆਪਣੇ ਟਾਈਮ ਦਾ।
ਹਾਂਜੀ ਹਾਂਜੀ ਹਾਂਜੀ।
ਰੋਣਾ ਨਹੀਂ ਹੈ, ਟੁੱਟਣਾ ਨਹੀਂ ਹੈ, ਰੋਣਾ ਨਹੀਂ
ਪੂਰਾ ਸਰਦਾਰ ਤਾ ਜੀ।
ਨਹੀਂ ਠੀਕ ਹੈ ਨਾ, ਨਾ ਠੀਕ ਹੈ, ਠੀਕ।
ਹੈ, ਟੁੱਟਣੀ ਹੈ। ਦੇਖੋ ਜੀ, ਇਹ ਇਹ ਵਿਅਥਾ ਹੈਗੀ ਹੈ, ਅਸਲੀਅਤ ਹੈਗੀ ਹੈ। ਔਰ ਕਈ ਵਾਰੀ ਬੜਾ ਦੁੱਖ ਇਸ ਗੱਲ ਦਾ ਹੁੰਦਾ ਹੈਗਾ ਕਿ ਜੀ ਜਾਨ ਮਾਰ ਕੇ ਖੇਡਣ ਵਾਲੇ ਪਿੰਡ ਲਈ।
ਕਿਸੇ ਹਾਂਜੀ, ਮੇਰਾ ਕਦੇ ਕਿਸੇ ਨੂੰ ਪੁੱਛ ਲਿਓ ਮੇਰੇ ਬਾਰੇ, ਫਿਊਚਰ ਬਾਰੇ ਜੀ।
ਹਾਂ
ਆਪਾਂ ਕਿਸੇ ਮਾੜਾ ਨਹੀਂ ਕਰਿਆ ਜੀ ਅੱਜ ਤੱਕ, ਪਰ ਮੇਰੀ ਕਿਸੇ ਨੇ ਹੈਲਪ ਨਹੀਂ ਕਰੀ। ਆਹ ਦੱਸੋ ਤੁਸੀਂ ਮੈਨੂੰ, ਕੋਈ ਮੇਰੀ ਇੰਨਾ ਕੁ ਤਾਂ ਮੇਰੀ ਮਿਹਰਬਾਨੀ ਕਰ ਸਕਦੇ। ਮੇਰਾ ਕੱਚਾ ਮਕਾਨ ਹੈ ਵੀ ਦਸ ਕੋਠੇ ਦਾ, ਇਹਨਾਂ ਨੇ ਜਿੰਨਾ ਪਾਇਆ ਤੁਸੀਂ ਜਾ ਕੇ ਦੇਖ ਲਓ ਸਕਦੇ ਹੋ ਜੀ।
ਹਾਂ, ਨਹੀਂ ਕਮਾਈ ਦਾ ਕਿਆ ਸਾਧਨ ਹੈ, ਰੋਟੀ ਪਾਣੀ ਦਾ ਤੇਰਾ ਕਿਆ ਸਾਧਨ ਹੈ?
ਕਮਾਈ ਦਾ ਕਿਹਾ ਜੀ, ਮੈਂ ਗੱਡੀ ਚਲਾਉਂਦਾ ਸੀਗਾ, ਗੱਡੀ ਛੱਡੀ, ਹੁਣ ਸਿਕਿਉਰਿਟੀ 'ਚ ਸੀਗਾ ਜੀ।
ਅੱਛਾ ਅੱਛਾ,
ਉਹਨਾਂ ਨੇ ਤਨਖਾਹ ਨਹੀਂ ਦਿੱਤੀ, ਫੇਰ ਘਰਾਂ ਬੈਠਾ ਜੀ, ਵਿਹਲਾ ਹੀ ਹਾਂ ਮੈਂ, ਕੰਮ ਕੋਈ ਨਹੀਂ ਹੈ ਜੀ, ਮੈਂ ਇੱਧਰ ਵਿਹਲੇ ਹੀ ਬੈਠਾ ਜੀ।
ਕੰਮ ਨਹੀਂ ਹੈਗਾ। ਕੰਮ ਕਰ ਲੂੰਗਾ ਜੇ ਕੰਮ ਮਿਲੂਗਾ?
ਹਾਂਜੀ ਹਾਂਜੀ, ਮਿਲੂਗਾ ਜੀ, ਕਰੂੰਗਾ।
ਡਰਾਈਵਿੰਗ ਲਾਇਸੈਂਸ ਹੈਗੇ ਜੀ ਇਹਦੇ ਕੋਲ?
ਨਹੀਂ ਨਹੀਂ, ਠਹਿਰ ਜਾ, ਲਾਇਸੈਂਸ ਹੈਗਾ, ਕੰਮ ਮਤਲਬ ਕਰੂੰਗਾ, ਕੰਮ ਕਰਕੇ ਹੀ ਗੱਲ ਬਣਨੀ ਹੈ।
ਸਾਰਾ ਰੀਜਨਲ ਲਾਇਸੈਂਸ ਹੈ ਜੀ ਮੇਰੇ ਕੋਲ, ਸਭ ਕੁਛ ਹੈ। ਹਾਂਜੀ ਹਾਂਜੀ, ਉਹ ਤਾਂ ਬਣਨੀ ਬਣਨੀ ਹੈ ਜੀ, ਪਰ ਕੋਈ ਇੰਨੇ ਫਰੈਂਡ ਹੈ, ਉਹਨਾਂ ਨੂੰ ਇੰਨੇ ਬਾਹਰ ਗਏ ਵੇ ਹੈ, ਉਹਨਾਂ ਨੂੰ ਸੂਚਨਾ ਇੱਕ ਹੈ, ਇੰਨੇ ਮੇਰੇ ਫਰੈਂਡ ਹੈ, ਕਿਹਨੇ ਮੇਰੀ ਮਦਦ ਨਹੀਂ ਕਰੀ ਜੀ।
ਹੈਂ? ਹਾਂ ਹਾਂ, ਹੁਣ ਇਹ ਗੱਲ ਕਰ ਤੂੰ, ਇਹ ਗੱਲ ਜਿਹੜੀ ਗੱਲ ਕਰੀ, ਇਹ ਗੱਲ ਕਰਨ ਵਾਲੀ ਹੈ ਤੇਰੀ ਵੀ।
ਹੈਂ ਦੇਖੋ, ਜਿੰਨੇ ਮੇਰੇ ਯਾਰ ਦੋਸਤ ਹੈ ਇਟਲੀ, ਅਮਰੀਕਾ ਹੈ, ਉਹਨਾਂ ਨੇ ਕਿਸੇ ਨੇ ਮੇਰੀ ਮਦਦ ਨਹੀਂ ਕਰੀ।
ਦੇਖੋ,
ਕਿਉਂ? ਮੈਂ ਇੰਨਾ ਉਹ ਤਾਂ ਨਹੀਂ ਹੈ।
ਨਹੀਂ ਮੇਰੀ ਸੁਣ ਗੱਲ, ਇੱਕ ਅੱਧੇ ਨੇ ਕਰੀ ਹੋ ਜਾਂਦੀ ਹੈ ਕਈ ਵਾਰੀ, ਉਹਦਾ ਨਾਂ ਲੈ ਲੈ ਪਹਿਲਾਂ ਹੀ, ਫਿਰ ਨਾ ਅਗਲਾ ਨਾਰਾਜ਼ ਹੋ ਜਾਂਦਾ, ਮੈਂ ਤਾਂ ਇਹਦਾ ਕਰਿਆ ਸੀਗਾ, ਇਹਦੀ ਬਾਂਹ ਫੜੀ ਸੀ।
ਹਾਂਜੀ, ਕਿਸੇ ਨੇ ਨਹੀਂ ਕਰੀ ਜੀ,
ਕਿਸੇ ਨੇ ਨਹੀਂ ਕਰਿਆ ਤਾਂ ਵਿਚਾਰ ਦਾ
ਕੁਛ ਕਿਸੇ ਨੇ ਬਾਂਹ ਫੜੀ?
ਨਾ ਨਾ ਕਿਸੇ ਨੇ ਜੀ।
ਭਗਤ ਤਾਂ ਕਰੇ ਨਹੀਂ,
ਮੇਰੇ ਇੰਨੇ ਫਰੈਂਡ ਆ, ਪਰ ਮੈਂ ਕਿਹਾ ਵੀ ਕਿਸੇ ਨੂੰ ਨਹੀਂ,
ਕਿਹਾ ਵੀ ਨਹੀਂ ਕਿਸੇ ਨੇ,
ਗਰੀਬੀ ਕੱਟ ਲਈ ਨੇ ਵਿਚਾਰੇ ਨੇ।
ਕਿਹਾ ਵੀ ਨਹੀਂ। ਗਰੀਬੀ ਆਪਣੀ ਕੱਟ ਰਿਹਾ ਜੀ ਮੈਂ, ਨਹੀਂ ਕਿਹਾ ਨਹੀਂ ਜੀ।
ਕਿਹਾ ਨਹੀਂ ਨਾ ਕਿਸੇ ਨੂੰ। ਹੁਣ ਤੇਰੀ ਗੱਲ ਜਾਊਗੀ।
ਹਾਂਜੀ, ਮੇਰਾ ਮਿੱਤਰ ਦਾ ਟਿੰਕੂ ਵੀ ਹੈਗਾ, ਅਮਰੀਕਾ ਵਾਲਾ ਪੱਪੂ ਵੀ ਹੈਗਾ, ਆਸਟ੍ਰੇਲੀਆ 'ਚ ਬਥੇਰੇ ਬੰਦੇ ਜੀ, ਆਪਣੇ ਯਾਰ ਦੋਸਤ ਹੋਰ ਬਹੁਤ ਹੈ, ਪਰ ਕਿਸੇ ਨੇ ਮੇਰੀ ਹੈਲਪ ਨਹੀਂ ਕਰੀ ਅਜੇ ਤੱਕ।
ਹਾਂ, ਚੱਲ ਕੋਈ ਨਹੀਂ, ਤੇਰੀ ਗੱਲ ਪਹੁੰਚ ਜਾਣੀ ਉਹਨਾਂ ਤੱਕ, ਮਨ ਨਹੀਂ
ਮਨ ਨਾ ਭਰ ਤੂੰ,
ਮਨ ਮਨ ਵੀ ਯਾਰ ਦੁੱਖ ਹੁੰਦਾ ਇੱਕ ਗੱਲ ਤੇ, ਮੇਰੇ ਯਾਰ ਦੋਸਤ ਸੀਗੇ।
ਭਰਨਾ। ਨਹੀਂ, ਦੁੱਖ ਤਾਂ ਤੇਰੀ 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 ਹਾਲਤ ਜਿਹੜੀ ਹੈ ਨਾ, ਉਹ ਦੁੱਖ ਵਾਲੀ ਹੈ ਵੀ ਤੇਰੀ, ਤੂੰ ਕਹਿੰਦਾ ਮਾਂ ਵੀ ਚਲ ਗਈ, ਸਭ ਚਲ ਗਏ,
ਹਾਂਜੀ, ਸਭ ਕੋਈ ਨਹੀਂ, ਇਕੱਲਾ ਹੀ ਮੈਂ ਘਰ ਤੇ ਰੋਟੀ ਆਪ ਬਣਾਉਣਾ ਜੀ ਮੈਂ ਆਪਣੀ।
ਵਿਆਹ ਨਹੀਂ ਸੀ ਹੋਇਆ
ਵਿਆਹ ਨਹੀਂ ਜੀ ਮੇਰੇ ਕਿਹਨੇ ਕਰਨਾ ਸੀਗਾ, ਤੇ ਘਰ ਦੇ ਹੀ ਮਰ ਗਏ ਸਾਰੇ, ਇਕੱਲਾ ਹੀ ਰਹਿ ਗਿਆ ਜੀ ਮੈਂ।
ਜਿਵੇਂ ਹੀ ਦੇਵਤਾ ਬੰਦਾ ਜੀ ਇਹ, ਭਗਤ ਬੰਦਾ, ਬਹੁਤ ਬਹੁਤ ਭਗਤ ਬੰਦਾ।
ਹੈ।
ਦੇਖ ਬੌਬੀ, ਘਬਰਾਉਣ ਵਾਲੀ ਗੱਲ ਗੱਲ ਨਹੀਂ, ਇਹ ਉਸ ਮਾਲਕ ਦੀ ਜਿਹੜੀ ਹੈ।
ਹਾਂਜੀ। ਉਹ ਯਾਰਾਂ ਦੋਸਤਾਂ ਨੂੰ ਤਾਂ ਚਾਹੀਦਾ ਇੰਨਾ ਕੁ ਹੈਲਪ ਤਾਂ ਕਰਨ। ਇੰਨੇ ਮੇਰੇ ਚਾਹਵਾਨ ਸੀਗੇ, ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਹੈ। ਬੱਲੋ ਮੱਦ ਬੱਲੋ ਮਾਜਰੇ ਵਾਲੇ ਘੋਲੂ ਨਹੀਂ ਹੋ ਗਏ ਜੀ, ਸਿੰਧੀ ਨਹੀਂ ਹੋ ਗਏ, ਦੇਸੂ ਮਾਜਰੇ ਵਾਲਾ ਹੋ ਗਿਆ, ਕੀ ਕਹਿੰਦੇ ਆ, ਤਾਰੀ ਹੋ ਗਿਆ, ਤੇ ਅਮ, ਬੱਲੋ ਮਾਜਰੇ ਵਾਲਾ ਉਹ ਮ, ਕੀ ਕਹਿੰਦੇ ਆ, ਘੋਲੂ ਹੋ ਗਿਆ, ਸਿੰਧੀ ਹੋ ਗਿਆ, ਸਾਰੇ ਮੇਰੇ ਯਾਰ ਦੋਸਤ ਹੈ।
ਚਾਹਵਾਨ ਸੀਗੇ? ਹਾਂ,
ਕੀ ਨੇ ਮੇਰੇ ਮੇਰੇ ਬਾਰੇ ਨਹੀਂ ਸੋਚਿਆ ਜੀ।
ਮਿਲੇ ਨਹੀਂ ਕਦੀ ਮੁੜ ਕੇ?
ਮੈਂ ਮੈਨੂੰ ਮਿਲੇ ਨਹੀਂ ਜੀ। ਮੈਂ ਆਪਣਾ ਗੱਡੀ ਜਾ ਕੇ ਫਿਰ ਆ ਜਾਂਦਾ, ਘਰ ਤੇ ਚਲੇ ਜਾਂਦਾ ਜੀ ਬਸ।
ਨੰਬਰ ਬੋਲ ਆਪਣਾ, ਟੈਲੀਫੋਨ ਨੰਬਰ।
ਮੇਰਾ ਨੰਬਰ ਤਾਂ ਹੈ ਨਹੀਂ ਜੀ ਮੇਰੇ ਕੋਲ, ਮੇਰੇ ਤਾਂ ਮੋਬਾਈਲ ਹੀ ਚੱਕ ਲੈ ਗਏ ਜੀ।
ਯਾਰ ਐਡਾ ਕਿੱਦਾਂ ਹੋ ਗਿਆ
ਜਸਪਾਲ ਭਾਜੀ ਦਾ ਨੰਬਰ ਆਇਆ, ਇਹ ਤਾਂ ਲੈ ਲਿਓ ਤੁਸੀਂ ਜੀ।
ਹੈ?
ਇਹਨਾਂ ਦਾ ਨੰਬਰ ਲੈ ਲਓ, ਇਹਨਾਂ ਦੇ ਘਰ ਦੇ ਕੋਲ ਰਹਿੰਦਾ ਜੀ ਮੈਂ।
ਤੇਰੇ ਨਾਲ ਜੇ ਗੱਲ ਕਰਨੀ ਚਾਹਵੇ ਕੋਈ, ਕਿਹੜੇ ਨੰਬਰ ਤੇ ਫੋਨ ਕਰੇ? ਤੇਰੇ ਨੰਬਰ ਤੇ ਕਰੇ?
ਭਾਜੀ ਨੇ ਭਾਜੀ ਕੋਲ ਗੱਲ ਕਰ ਲਓ ਜੀ, ਜਸਪਾਲ ਭਾਜੀ ਨਾਲ।
ਹੈਂ ਜਸਪਾਲ ਜੀ, ਜਸਪਾਲ ਜੀ
ਨੰਬਰ ਨੰਬਰ
ਜਸਪਾਲ ਭਾਜੀ
ਬੋਲੋ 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 ਤੁਸੀਂ।
ਨੰਬਰ ਹੈਗਾ, ਨੰਬਰ ਅਠਾਨਵੇਂ ਪੰਜ ਸੌ ਅਠਵੰਜਾ ਬਵੰਜਾ ਦੋ ਸੌ ਸੱਤਰ, ਅਠਵੰਜਾ ਬਵੰਜਾ ਦੋ ਸੌ ਸੱਤਰ।
ਅਠਾਨਵੇਂ ਪੰਜ ਸੌ ਬਵੰਜਾ ਦੋ ਸੌ ਸੱਤਰ। ਤੁਸੀਂ ਕੁਝ ਨਹੀਂ ਕਰਨਾ, ਤੁਹਾਡੇ ਕੋਲ ਜੇ ਵੱਧੋ ਵੱਧ ਕਿਸੇ ਦਾ ਫੋਨ ਆਉਂਦਾ ਤਾਂ ਤੁਸੀਂ ਬੌਬੀ ਨਾਲ ਗੱਲ ਕਰਾਣੀ ਉਹਦੀ।
ਇੱਕ ਵਾਰ, ਹਾਂਜੀ,
ਹਾਂਜੀ, ਹੋਰ ਤੁਸੀਂ ਕੁਝ ਨਹੀਂ ਕਰਨਾ।
ਇੱਕ ਇੱਕ ਵਾਰ ਭਾਈ ਮੇਰੀ ਬੇਨਤੀ ਕਰਕੇ ਯਾਰਾਂ ਦੋਸਤਾਂ ਤੇ ਆਹੀ ਬੇਨਤੀ ਹੈ ਕਿ ਭਾਈ ਦੇਖੋ, ਮੈਂ ਤਾਂ ਕਹਿੰਦਾ ਨਹੀਂ ਹੈਲਪ ਕਰੋ, ਬਾਕੀ ਰੱਬ ਰਾਖਾ, ਮੈਂ ਨਹੀਂ ਉਹਨੂੰ ਕਹਿ ਸਕਦਾ ਕਿ ਮੇਰੀ ਕੰਡੀਸ਼ਨ ਦੇਖ ਲੈਣ, ਬਾਕੀ ਸਭ ਕੁਝ ਠੀਕ ਹੈ।
ਆਈ ਇਹਨੂੰ ਫੋਨ ਹੀ ਲਵਾਉਂਦੇ ਆ ਜੀ।
ਮੈਂ ਤੁਸੀਂ ਨਹੀਂ ਮੰਗਣੀ ਹੈਲਪ,
ਉਹ ਕਰਨ ਨਾ ਕਰਨ ਮੈਂ ਨਹੀਂ ਕਹਿ ਸਕਦਾ ਜੀ।
ਠੀਕ ਹੈ।
ਬਸ ਆਹੀ ਕਿਰਪਾ ਚਾਹੀਦੀ ਬਾਬੇ ਦੀ, ਭਾਈ ਠੀਕ ਰਹਿਣ ਮੇਰੇ। ਮੈਂ ਤਾਂ ਆਹੀ ਸਦਾ ਹੀ ਸੋਚਦਾ ਕਿ ਸਾਡੇ ਮੁੰਡੇ ਠੀਕ ਰਹਿਣ ਬਸ, ਬਾਕੀ ਵਾਸਤੇ ਖੇਡਦੇ
ਚੰਗ ਜ਼ਰੂਰ ਜੀ, ਜ਼ਰੂਰ ਜੀ। ਬੌਬੀ ਧਨੌਰੀ ਦਾ ਜਿਹੜਾ ਹੈ ਕਿੱਸਾ ਜਿਹੜਾ ਬੜਾ ਦਿਲ ਨੂੰ ਛੂਹਣ ਵਾਲਾ ਲੱਗਿਆ ਮੈਨੂੰ, ਔਰ ਕਿਸੇ ਟਾਈਮ ਪੂਰੀ ਚੜ੍ਹਾਈ ਸੀ ਕਹਿੰਦਾ ਬਾਈ ਜੀ, ਔਰ ਜਿਹੜੇ ਨਾਲ ਤਾਂ ਸਾਨੂੰ ਮੈਨੂੰ ਵਿਚਲੀ ਸਾਰੀ ਕੋਈ ਗੱਲ ਦਾ ਕੁਛ ਨਹੀਂ ਪਤਾ ਹੈ, ਪਰੰਤੂ ਮੈਂ ਜੋ ਸੁਣਿਆ ਸਾਹਮਣੇ ਤੁਹਾਡੇ ਰਿਕਾਰਡ ਕੀਤਾ ਔਰ ਇਸ ਨੂੰ ਐਜ਼ it is ਹੂਬਹੂ ਮੈਂ ਪੋਸਟ ਕਰ ਦੇਣਾ, ਔਰ ਜਿਹੜੀ ਹੈ ਕੋਈ ਨਾ ਕੋਈ ਮਿੱਤਰ ਪਿਆਰਾ, ਕਿਸੇ ਨਾਲ ਕੋਈ ਸ਼ਿਕਾਇਤ ਕੋਈ ਗਿਲਾ ਕੁਛ ਨਹੀਂ ਹੈਗਾ, ਠੀਕ ਹੈ ਨਾ ਜੀ?
ਸਾਰਿਆਂ ਨਾਲ ਮੇਨ ਪਲੇਅਰ ਰਹੇ ਜੀ, ਸਟਾਰ ਰਹੇ ਜੀ ਆਪਣੇ ਮਿੱਤ ਵਿੱਚ। ਕਿਸੇ ਨਾਲ ਨਹੀਂ ਵੀਰ ਜੀ, ਕੁਝ ਨਹੀਂ ਵੀਰ ਜੀ।
ਤਾਂ ਸਿੱਧੀ ਜੀ ਗੱਲ ਹੈ ਵੀ ਯਾਰ ਮੇਰੇ ਤੁਸੀਂ ਆੜੀ ਰਹੇ ਮੌਕੇ ਤੇ ਸਮੇਂ ਤੇ, ਅੱਜ ਮੇਰੇ ਨਾਲ ਕੋਈ ਖੜੇ ਹੋ ਤਾਂ ਚੰਗਾ ਲੱਗੂਗਾ।
ਹਾਂਜੀ, ਬਸ ਸਮਝ ਕੋਈ ਮੈਂ ਉਹੀ ਕਹਿੰਦਾ ਬਸ, ਹੋਰ ਕੁਝ ਨਹੀਂ ਚਾਹੁੰਦਾ ਜੀ ਮੈਂ।
ਆਹ ਦੇਖੋ ਜੀ।
ਬਸ ਆਹੀ ਮੇਰੇ ਮੈਂ ਫਰੈਂਡ ਮੇਰੇ ਚੰਗੇ ਰਹਿਣ।